ਇਹ ਮੇਰੇ ਭਰਾ ਨਾਲ ਇਹਨਾਂ ਦੀ ਲੜਾਈ ਸੀ, ਪ੍ਰਵਾਸੀ ਭਈਏ ਨੇ। ਇਹਨਾਂ ਨੇ ਵੀਰ ਜੀ ਤੇ ਪਹਿਲਾਂ ਗਲ ਪਏ ਨੇ, ਵੀਰ ਜੀ ਨੇ ਆਪਦਾ ਬਚਾਅ ਕਰਕੇ ਥਾਣੇ ਚਲਾ ਗਿਆ। ਉਸ ਤੋਂ ਬਾਅਦ ਮੈਨੂੰ ਸੁਨੇਹਾ ਮਿਲਿਆ ਕਿ ਉੱਥੇ ਗੋਲੀਆਂ ਚੱਲ ਰਹੀਆਂ ਤੇਰੇ ਭਰਾਵਾਂ ਤੇ। ਮੈਂ ਉੱਧਰੋਂ ਭੱਜ ਕੇ ਆਈ ਆ। ਇਹ ਤੋਂ ਬਾਅਦ ਹੀ ਆਉਂਦਿਆਂ ਹੀ ਮੈਂ ਜੇ ਇੱਧਰ ਆਈ ਆ, ਮਗਰ ਇੰਨੀ ਮੰਡੀਰ ਆ ਗਈ, 25 ਤੋਂ 30 ਜਣੇ ਸੀਗੇ, ਜਿਨ੍ਹਾਂ ਨੇ ਸਿਰਫ ਅਸੀਂ ਮਾਂ ਪੁੱਤ ਸੀ, ਸਾਡੇ ਉੱਤੇ ਹਮਲਾ ਕਰਤਾ। ਸਾਰਾ ਮਹੱਲਾ, ਸਾਰਾ ਗੁਆਂਢ ਸਭ ਵੇਖਦੇ ਪਏ ਸੀਗੇ। ਸਭ ਨੇ ਫਿਰ ਮੈਨੂੰ ਮਹੱਲੇ ਦੇ ਵਿੱਚੋਂ ਵੀਰਾਂ ਨੇ ਸਾਡਾ ਬਚਾਅ ਕੀਤਾ ਤੇ ਮੇਰੇ ਬੇਟਾ ਤੇ ਮੇਰੀ ਜਾਨ ਬਚੀ ਹੈ।
ਇਹ ਹੈ ਕੌਣ ਨੇ ਭੈਣ?
ਇਹ ਪ੍ਰਵਾਸੀ ਭਈਏ ਨੇ ਵੀਰ ਜੀ।
ਅੱਛਾ।
ਹਾਂਜੀ।
ਤੇ ਕੀ ਰੰਜਿਸ਼ ਕੀ, ਕਿਹੜੀ ਗੱਲ ਤੋਂ ਤੁਹਾਡਾ?
ਕੋਈ ਵੀਰ ਜੀ ਰੰਜਿਸ਼ ਨਹੀਂ ਗੀ, ਆਪਦੇ ਘਰੇ ਉਹ ਪਟਾਕੇ ਚਲਾ ਰਿਹਾ, ਤੀਜੀ ਮੰਜ਼ਿਲ ਤੇ ਪਟਾਕੇ ਚਲਾ ਰਿਹਾ ਭਰਾ ਮੇਰਾ। ਉਹਨੇ ਇੱਕ ਤੋਂ ਦੋ ਬੱਚੇ ਨਾਲ ਨੇ, ਇੱਕ ਤੋਂ ਦੋ ਪਟਾਕੇ ਉਹਨੇ ਚਲਾਏ ਹੋਣੇ ਨੇ। ਉਸ ਤੋਂ ਬਾਅਦ ਇਹ ਥੱਲੋਂ ਗਾਲਾਂ ਕੱਢਣ ਲੱਗ ਪਏ ਨੇ, ਧਮਕੀਆਂ ਦੇਣ ਲੱਗ ਪਏ ਨੇ ਵੀ ਅਸੀਂ ਹੁਣ ਉੱਪਰ ਆਈਏ ਜਾਂ ਕਿਵੇਂ ਕਰਨੀ ਹੈ। ਫਿਰ ਵੀਰ ਜੀ ਥੱਲੇ ਆਏ ਨੇ ਗੱਲ ਕਰਨ ਲਈ, ਇਹਨਾਂ ਨੇ ਵੀਰ ਜੀ ਨੂੰ ਉੱਥੋਂ ਵਿੱਚੋਂ ਬੂਹੇ ਦੇ ਵਿੱਚੋਂ ਖਿੱਚ ਲਿਆ ਬਾਹਰ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ?
ਕੋਈ ਵੀਰ ਜੀ ਕੋਈ ਕਾਰਵਾਈ ਨਹੀਂ ਹੋਈ।
ਕੋਈ ਦਰਖਾਸਤ ਦਿੱਤੀ, ਕੋਈ ਗਏ?
ਅਸੀਂ ਵੀਰ ਜੀ ਸਾਰਾ, ਅਸੀਂ ਰਾਤ ਵੀ ਸਿਵਲ ਦੇ ਵਿੱਚ ਗਏ ਹਾਂ ਫਾਦਰ ਨੂੰ ਲੈ ਕੇ, ਨਾ ਫਾਦਰ ਨੂੰ ਐਡਮਿਟ ਕੀਤਾ, ਨਾ ਕੁਝ ਵੀ ਕਾਰਵਾਈ ਕੋਈ ਵੀ ਨਹੀਂ ਹੋਈ।
ਅੱਛਾ, ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ, ਅਜੇ ਤੱਕ ਕੋਈ ਵੀ ਨਹੀਂ ਹੋਈ, 1% ਵੀ ਕਾਰਵਾਈ ਨਹੀਂ ਹੋਏਗੀ, ਉਹ ਆਜ਼ਾਦ ਘੁੰਮਦੇ ਫਿਰਦੇ।
ਕਿਵੇਂ ਲੱਗਦਾ ਹੈ ਕਿ ਪ੍ਰਵਾਸੀਆਂ ਦੀ ਗੱਲ ਕਰੀਏ, ਜਿਵੇਂ ਹੁਸ਼ਿਆਰਪੁਰ ਵੀ ਇੱਕ ਘਟਨਾ ਜਿਹੜੀ ਵਾਪਰੀ ਸੀ, ਅਜੇ ਵੀ ਜਿਹੜਾ ਇਹ ਹਾਲਾਤ ਨੇ, ਅਜੇ ਪੰਜਾਬ ਦੇ ਵਿੱਚ ਵੀ ਜਿਹੜੇ ਪ੍ਰਵਾਸੀਆਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ?
ਬਿਲਕੁਲ ਵੀਰ ਜੀ ਕਰਦੇ। ਅਸੀਂ ਗੁਰਸਿੱਖ ਪਰਿਵਾਰ, ਅਸੀਂ ਕਦੀ ਕਿਸੇ ਨੂੰ ਮਾੜਾ ਚੰਗਾ ਕਦੇ ਨਹੀਂ ਬੋਲਿਆ, ਪਰ ਸਾਡੇ ਨਾਲ ਇਹਨਾਂ ਨੇ ਰਾਤੀ ਨਜਾਇਜ਼ ਧੱਕਾ ਕੀਤਾ। ਅਸੀਂ ਮਸਾਂ ਆਪਣੀ ਜਾਨ ਬਚਾਈ ਇਹਨਾਂ ਭਈਆਂ ਤੋਂ। ਇਹ ਪੁਨੀਤ ਕੁਮਾਰ ਹੈ ਜਿਹੜਾ, ਇਹ ਸਾਡੇ ਨਾਲ ਬਹੁਤ ਧੱਕਾ ਹੈ। ਅੱਗੇ ਵੀ ਇੱਥੇ ਮੁੱਛਾਂ ਚੜਾਉਂਦਾ ਹੈ, ਇਹ ਆਪਣੇ ਆਪ 'ਚ ਬਹੁਤ ਜ਼ਿਆਦਾ ਹੁਸ਼ਿਆਰ ਬਣਦਾ।
ਕੀ ਕਾਰੋਬਾਰ ਕੀ ਕਰ ਰਹੇ ਹੋ?
ਇਹ ਕੋਈ ਕਾਰੋਬਾਰ ਨਹੀਂ ਵੀਰੇ ਇਹਦਾ, ਇੱਥੇ ਕਦੀ ਕੱਪੜੇ ਲਾ ਲੈਂਦਾ, ਕਦੀ ਇਹ ਇੱਥੇ ਲੈਛਾਂ ਲਾ ਲੈਂਦਾ, ਕਦੀ ਕੁਛ। ਇਹ ਬਸ ਇੱਥੇ ਹੁੱਲੜਬਾਜ਼ੀ ਹੀ ਕਰਦਾ, ਕੁਛ ਨਹੀਂ ਕਰਦਾ।
ਤਾਂ ਆਪਣੇ ਬੱਚੇ ਦੇ, ਬੇਟੇ ਦੇ ਵੀ ਤੁਹਾਡੇ?
ਹਾਂਜੀ ਵੀਰ ਜੀ, ਮੇਰੇ ਬੇਟੇ ਦੇ ਵੀ ਕਿਰਪਾਨਾਂ ਵੱਜੀਆਂ, ਉਹਦੇ ਬਚਾਅ ਕਰਨ ਦੇ ਵਿੱਚ ਮੇਰੇ ਵੱਜੀ ਹੈ। ਮੇਰੇ ਚਾਰ ਇੱਥੇ ਟਾਂਕੇ ਲੱਗੇ ਹੋਏ ਨੇ ਹੱਥ ਦੇ ਉੱਤੇ। ਉਸ ਤੋਂ ਬਾਅਦ ਮੇਰੇ ਫਾਦਰ ਨੂੰ ਪਏ ਨੇ, ਉਹਦੀ ਵੀ ਇਹਨਾਂ ਨੇ ਬਾਂਹ ਤੋੜੀ ਹੈ, ਫ੍ਰੈਕਚਰ ਉਹਦੀ ਬਾਂਹ ਹੈ। ਅਸੀਂ ਸਿਵਲ ਦੇ ਵਿੱਚ ਰਾਤ ਵੀ ਲੈ ਕੇ ਗਏ, ਹੁਣ ਵੀ ਲੈ ਕੇ ਗਏ, ਨਾ ਕੋਈ ਐਕਸਰੇ, ਨਾ ਕੋਈ ਐਡਮਿਟ, ਕੁਛ ਨਹੀਂ ਹੋਇਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀਰ ਜੀ, ਇਹਨਾਂ ਨੂੰ ਸਾਡੇ ਮਗਰੋਂ ਜਿੰਨੀ ਜਲਦੀ ਲਾਹਿਆ ਜਾਵੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੇ ਦੂਜੀ ਵਾਰੀ ਸਾਡੇ ਨਾਲ ਧੱਕਾ ਕਰਤਾ।
ਜਦੋਂ ਇਹ ਆ ਕੇ ਮੇਰੇ ਕਾਕੇ ਨੂੰ ਉੱਤੋਂ ਵੰਗਾਰ ਕੇ, ਇਹ ਕਾਕਾ ਮੇਰਾ ਬੂਹੇ ਚ ਆਇਆ, ਇਹ ਮੇਰੇ ਕਾਕੇ ਨੂੰ ਲੈ ਗਏ, ਇਹਨਾਂ ਨੇ ਦਸਤਾਰ ਤੋਂ ਲਾਹਤੀ। ਮੈਂ ਬੂਹਾ, ਇਹਨਾਂ ਨੇ ਰੋੜੇ ਸ਼ੁਰੂ ਕਰਤੇ, ਮੈਨੂੰ ਕੁਛ ਪਤਾ ਨਹੀਂ ਲੱਗਾ। ਮੈਂ ਆਪਦੇ ਬੱਚੇ ਲੈ ਕੇ ਦੋਵੇਂ ਤਿੰਨੇ ਪੋਤਰੀਆਂ ਤੇ ਮੇਰੇ ਨੂੰਹ, ਮੈਂ ਦੋ ਮੰਜ਼ਿਲਾਂ ਟੱਪ ਕੇ, ਤੀਜਾ ਟੱਪ ਕੇ ਅਸੀਂ ਗੁਆਂਢੀਆਂ ਦੇ ਘਰੇ ਚਲੇ ਗਏ।
ਤੁਸੀਂ ਗੁਆਂਢੀਆਂ ਘਰੇ ਚਲੇ ਗਏ ਜੀ?
ਹਾਂਜੀ, ਅਸੀਂ ਕੰਧ ਟੱਪ ਕੇ ਗੁਆਂਢੀਆਂ ਦੇ ਘਰੇ, ਪਹਿਲਾਂ ਮੈਂ ਬੱਚੇ ਕੰਧੋਂ ਸੁੱਟੇ, ਫਿਰ ਅਸੀਂ ਆਪ ਉੱਤੇ ਡਿੱਗੀਆਂ। ਅਸੀਂ ਜਾ ਕੇ, ਮੈਂ ਤਾਂ ਉੱਥੇ ਡਿੱਗ ਪਈ ਸੀ, ਬੇਹੋਸ਼ ਹੋ ਗਈ ਸੀ।
ਇਹ ਕਦੋਂ ਦਾ ਸਮਾਂ ਹੋਵੇਗਾ ਭਾਈ ਰਾਤ ਦਾ?
ਮੈਨੂੰ ਇਹ ਜੀ 11 ਕੁ ਦਾ ਟਾਈਮ ਸੀ।
ਅੱਛਾ, 10, 10:30, 11 ਵਜੇ ਦਾ ਸਮਾਂ ਰਾਤ ਦਾ।
ਹਾਂਜੀ, ਬਸ ਇੰਨੇ ਕੁ ਦਾ ਹੀ ਹੋਏਗਾ, ਮੈਨੂੰ ਪੱਕਾ ਪਤਾ ਨਹੀਂ।
ਹੈ ਇਹ ਪ੍ਰਵਾਸੀ ਨੇ?
ਹਾਂਜੀ, ਇਹ ਬਸ ਜੀ ਜਦੋਂ ਮੇਰੇ ਮੁੰਡਿਆਂ ਨੂੰ ਆਉਂਦਿਆਂ ਨੂੰ ਵੇਖ ਲੈਂਦਾ ਨਾ, ਉਹ ਆਂਹਦਾ ਵੀ ਮੈਨੂੰ ਥਾਂ ਦੇ ਦੇ। ਮੈਨੂੰ ਦੋ ਤਿੰਨ ਵਾਰੀ ਕੱਲੀ ਨੂੰ ਧਮਕੀ ਦੇ ਹਟਿਆ। ਮੈਂ ਉਹਨੂੰ ਕਿਹਾ, ਵੀਰ ਮੈਨੂੰ ਮਾਰਦੀ ਤੇ ਲੈ। ਮੇਰੇ ਬੱਚੇ ਪਰਦੇਸੀ ਨੇ, ਅਸੀਂ ਕੱਲੀਆਂ ਜਨਾਨੀਆਂ ਨੂੰ, ਸਾਨੂੰ ਨਾ ਤਾਂ ਮੰਨੋ ਕਿ ਬੜੇ ਹੱਥ ਜੋੜੇ ਮੈਂ ਸੜਕ ਤੇ ਜਾ ਕੇ ਤਰਲੇ, ਮੈਂ ਪੈਰੀਂ ਚੁੰਨੀ ਵੀ ਰੱਖੀ ਵੀ ਬੱਚੇ ਆਏ ਆ, ਉਹਨਾਂ ਨੂੰ ਰੋਟੀ ਖਾ ਲੈਣ ਦੇ। ਉਹਨਾਂ ਨੇ ਕੋਈ ਨਹੀਂ ਵੀਰ ਜੀ ਸੁਣੀ।
ਸਰ, ਤੁਸੀਂ ਗੁਰਸਿੱਖ ਪਰਿਵਾਰ ਹੈ ਕਿ ਕੋਈ ਸਮਾਜ ਜਥੇਬੰਦੀ ਆਈ ਹੈ, ਸਿੱਖ ਜਥੇਬੰਦੀ ਤੁਹਾਡੇ ਤੱਕ?
ਨਹੀਂ ਜੀ।
ਅਜੇ ਤੱਕ?
ਨਹੀਂ ਜੀ, ਸਾਡਾ ਕੋਈ ਹੈ ਹੀ ਨਹੀਂ ਕਿਸੇ ਨਾਲ ਵੀ ਐਵੇਂ ਅਸੀਂ ਕਿਸੇ ਨੂੰ ਆਖ ਕੇ ਕੋਈ ਗੱਲ ਹੋਈ ਨਹੀਂ। ਸਾਡੇ ਤਾਂ ਗਲੀ ਮੁਹੱਲਾ ਵਿਚਾਰਿਆਂ ਨੇ ਸਾਡੀ ਬਹੁਤ ਸਹਾਇਤਾ ਕੀਤੀ, ਇਹਨਾਂ ਸਾਨੂੰ ਛਡਵਾਇਆ ਵੀ ਤੇ ਇਹਨਾਂ ਨੇ ਫਿਰ ਬਾਅਦ ਵਿੱਚ ਸਾਰਾ ਵੀ।
ਜਿਹੜੀ ਦਰਿਆਫਤ ਕਰਨ ਤੇ ਪਤਾ ਲੱਗਦਾ ਕਿ ਦੁੱਲਚੀ ਰੋਡ ਤੇ ਇੱਕ ਰਾਤ ਝਗੜਾ ਹੋਇਆ, ਜੋ ਆਪਸ ਦੇ ਵਿੱਚ ਕੋਈ ਪਟਾਕੇ ਵਗੈਰਾ ਚਲਾਉਣ ਤੋਂ ਹੋਇਆ ਜੀ। ਇੱਕ ਧਿਰ ਚਲਾ ਰਹੀ ਸੀ, ਦੂਜੇ ਨੂੰ ਕਹਿ ਰਹੇ ਸੀ ਵੀ ਤੂੰ ਨਾ ਚਲਾ। ਉਸ ਝਗੜੇ ਦੇ ਵਿੱਚ ਦੋ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਮਾਈਨਰ ਇੰਜਰੀਜ਼ ਹੈ, ਬਟ ਜਿਹੜੇ ਉਹ ਬੰਦੇ ਫਿਰ ਵੀ ਡਾਕਟਰ ਦੇ ਕੋਲੇ ਨੇ, ਦਾਖਲ ਨੇ। ਐਸਐਚਓ ਨੂੰ ਹਦਾਇਤ ਕੀਤੀ ਗਈ ਕਿ ਉਹਨਾਂ ਦਾ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਅਤੇ ਬਣਦੀਆਂ ਧਾਰਾਵਾਂ 'ਚ ਪਰਚਾ ਦਰਜ ਕੀਤਾ
ਸਰ, ਕਹਿਣ ਨੂੰ ਤਾਂ ਨਹੀਂ ਦਿਲ ਕਰਦਾ, ਪ੍ਰਵਾਸੀ ਮਜ਼ਦੂਰ ਸੀਗੇ ਤੇ ਇੱਕ ਜਥੇਦਾਰ ਕੁੜੀ ਜਿਹੜੀ ਆ, ਉਹਦੀ ਦਸਤਾਰ ਵੀ ਲਾਹੀ ਹੈ ਤੇ ਉਹਦੇ ਵਾਸਤੇ ਜਿਹੜਾ ਗਾਤਰਾ ਉਹ ਵੀ।
ਨਹੀਂ, ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਧਿਰਾਂ ਕੀ ਸੀਗੀਆਂ, ਪਰ ਜੋ ਵੀ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਡੈਫੀਨਿਟਲੀ ਕਾਰਵਾਈ ਹੈ।
ਇਹ ਮੇਰੇ ਭਰਾ ਨਾਲ ਇਹਨਾਂ ਦੀ ਲੜਾਈ ਸੀ, ਪ੍ਰਵਾਸੀ ਭਈਏ ਨੇ। ਇਹਨਾਂ ਨਾਲ ਵੀਰ ਜੀ ਤੇ ਪਹਿਲਾਂ ਗੱਲ ਪਏ ਨੇ, ਵੀਰ ਜੀ ਨੇ ਉਹਦਾ ਬਚਾਅ ਕਰਕੇ ਥਾਣੇ ਚਲਾ ਗਿਆ। ਉਸ ਤੋਂ ਬਾਅਦ ਮੈਨੂੰ ਸੁਨੇਹਾ ਮਿਲਿਆ ਕਿ ਉੱਥੇ ਗੋਲੀਆਂ ਚੱਲ ਲਗੀਆਂ ਤੇਰੇ ਭਰਾਵਾਂ ਤੇ। ਮੈਂ ਉੱਧਰੋਂ ਭੱਜ ਕੇ ਆਈ ਆ। ਇਹ ਤੋਂ ਬਾਅਦ ਹੀ ਆਉਂਦਿਆਂ ਹੀ ਮੈਂ ਜੇ ਇੱਧਰ ਆਈ ਆ, ਮਗਰ ਇੰਨੀ ਮੰਡੀਰ ਆ ਗਈ, 25 ਤੋਂ 30 ਜਣੇ ਸੀਗੇ, ਜਿਨ੍ਹਾਂ ਨੇ ਸਿਰਫ ਅਸੀਂ ਮਾਂ ਪੁੱਤ ਸੀ, ਸਾਡੇ ਉੱਤੇ ਹਮਲਾ ਕਰਤਾ। ਸਾਰਾ ਮਹੱਲਾ, ਸਾਰਾ ਗੁਆਂਢ ਸਭ ਵੇਖਦੇ ਪਏ ਸੀਗੇ। ਸਭ ਨੇ ਫਿਰ ਮੈਨੂੰ ਮਹੱਲੇ ਦੇ ਵਿੱਚੋਂ ਵੀਰਾਂ ਨੇ ਸਾਡਾ ਬਚਾਅ ਕੀਤਾ ਤੇ ਮੇਰੇ ਬੇਟਾ ਤੇ ਮੇਰੀ ਜਾਨ ਬਚੀ ਹੈ।
ਇਹ ਹੈ ਕੌਣ ਨੇ ਭੈਣ ਸਾਹਿਬ?
ਇਹ ਪ੍ਰਵਾਸੀ ਭਈਏ ਨੇ ਵੀਰ ਜੀ।
ਅੱਛਾ।
ਹਾਂਜੀ।
ਤੇ ਕੀ ਰੰਜਿਸ਼ ਕੀ, ਕਿਹੜੀ ਗੱਲ ਤੋਂ ਤੁਹਾਡੇ?
ਕੋਈ ਵੀਰ ਜੀ ਰੰਜਿਸ਼ ਨਹੀਂ ਗੀ, ਆਪਦੇ ਘਰੇ ਉਹ ਪਟਾਕੇ ਚਲਾ ਰਿਹਾ, ਤੀਜੀ ਮੰਜ਼ਿਲ ਤੇ ਪਟਾਕੇ ਚਲਾ ਰਿਹਾ ਭਰਾ ਮੇਰਾ। ਉਹਨੇ ਇੱਕ ਤੋਂ ਦੋ ਬੱਚੇ ਨਾਲ ਨੇ, ਇੱਕ ਤੋਂ ਦੋ ਪਟਾਕੇ ਉਹਨੇ ਚਲਾਏ ਹੋਣੇ ਨੇ। ਉਸ ਤੋਂ ਬਾਅਦ ਇਹ ਥੱਲੋਂ ਗਾਲਾਂ ਕੱਢਣ ਲੱਗ ਪਏ ਨੇ, ਧਮਕੀਆਂ ਦੇਣ ਲੱਗ ਪਏ ਨੇ ਵੀ ਅਸੀਂ ਹੁਣ ਉੱਪਰ ਆਈਏ ਜਾਂ ਕਿਵੇਂ ਕਰਨੀ ਹੈ। ਫਿਰ ਵੀਰ ਜੀ ਥੱਲੇ ਆਏ ਨੇ ਗੱਲ ਕਰਨ ਲਈ, ਇਹਨਾਂ ਨੇ ਵੀਰ ਜੀ ਨੂੰ ਉੱਥੋਂ ਵਿੱਚੋਂ ਬੂਹੇ ਦੇ ਵਿੱਚੋਂ ਖਿੱਚ ਲਿਆ ਬਾਹਰ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ?
ਕੋਈ ਵੀਰ ਜੀ ਕੋਈ ਕਾਰਵਾਈ ਨਹੀਂ ਹੋਈ।
ਕੋਈ ਦਰਖਾਸਤ ਦਿੱਤੀ, ਕੋਈ ਗਏ ਕੋਈ ਪੁਲਿਸ ਸ਼ਿਕਾਇਤ
ਅਸੀਂ ਵੀਰ ਜੀ ਸਾਰਾ, ਅਸੀਂ ਰਾਤ ਵੀ ਸਿਵਲ ਦੇ ਵਿੱਚ ਗਏ ਹਾਂ ਫਾਦਰ ਨੂੰ ਲੈ ਕੇ, ਨਾ ਫਾਦਰ ਨੂੰ ਐਡਮਿਟ ਕੀਤਾ, ਨਾ ਕੁਝ ਵੀ ਕਾਰਵਾਈ ਕੋਈ ਵੀ ਨਹੀਂ ਹੋਈ।
ਅੱਛਾ, ਕੋਈ ਕਾਰਵਾਈ, ਪੁਲਿਸ ਆਈ ਵੀ ਨਹੀਂ?
ਕੋਈ ਕਾਰਵਾਈ ਨਹੀਂ, ਅਜੇ ਤੱਕ ਕੋਈ ਵੀ ਨਹੀਂ ਹੋਈ, 1% ਵੀ ਕਾਰਵਾਈ ਨਹੀਂ ਹੋਏਗੀ, ਉਹ ਆਜ਼ਾਦ ਘੁੰਮਦੇ ਫਿਰਦੇ।
ਤਾਂ ਕਿਵੇਂ ਲੱਗਦਾ ਹੈ ਕਿ ਪ੍ਰਵਾਸੀਆਂ ਦੀ ਗੱਲ ਕਰੀਏ, ਜਿਵੇਂ ਹੁਸ਼ਿਆਰਪੁਰ ਵੀ ਇੱਕ ਘਟਨਾ ਜਿਹੜੀ ਵਾਪਰੀ ਸੀ, ਅਜੇ ਵੀ ਜਿਹੜਾ ਇਹ ਹਾਲਾਤ ਨੇ, ਅਜੇ ਪੰਜਾਬ ਦੇ ਵਿੱਚ ਵੀ ਜਿਹੜੇ ਪ੍ਰਵਾਸੀਆਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ।
ਬਿਲਕੁਲ ਵੀਰ ਜੀ ਕਰਦੇ, ਅਸੀਂ ਗੁਰਸਿੱਖ ਪਰਿਵਾਰ, ਅਸੀਂ ਕਦੀ ਕਿਸੇ ਨੂੰ ਮਾੜਾ ਚੰਗਾ ਕਦੇ ਨਹੀਂ ਬੋਲਿਆ, ਪਰ ਸਾਡੇ ਨਾਲ ਇਹਨਾਂ ਨੇ ਰਾਤੀ ਨਜਾਇਜ਼ ਧੱਕਾ ਕੀਤਾ। ਅਸੀਂ ਮਸਾਂ ਆਪਣੀ ਜਾਨ ਬਚਾਈ ਇਹਨਾਂ ਭਈਆਂ ਤੋਂ। ਇਹ ਪੁਨੀਤ ਕੁਮਾਰ ਹੈ ਜਿਹੜਾ, ਇਹ ਸਾਡੇ ਨਾਲ ਬਹੁਤ ਧੱਕਾ ਹੈ। ਅੱਗੇ ਵੀ ਇੱਥੇ ਮੁੱਛਾਂ ਚੜਾਉਂਦਾ ਹੈ, ਇਹ ਆਪਣੇ ਆਪ 'ਚ ਬਹੁਤ ਜ਼ਿਆਦਾ ਹੁਸ਼ਿਆਰ ਬਣਦਾ।
ਕੀ ਕਾਰੋਬਾਰ ਕੀ ਕਰ ਰਹੇ ਹੋ?
ਇਹ ਕੋਈ ਕਾਰੋਬਾਰ ਨਹੀਂ ਵੀਰੇ ਇਹਦਾ, ਇੱਥੇ ਕਦੀ ਕੱਪੜੇ ਲਾ ਲੈਂਦਾ, ਕਦੀ ਇਹ ਇੱਥੇ ਲੈਛਾਂ ਲਾ ਲੈਂਦਾ, ਕਦੀ ਕੁਛ। ਇਹ ਬਸ ਇੱਥੇ ਹੁੱਲੜਬਾਜ਼ੀ ਹੀ ਕਰਦਾ, ਕੁਛ ਨਹੀਂ ਕਰਦਾ।
ਤਾਂ ਆਪਣੇ ਆਪਣੇ ਬੱਚੇ ਦੇ, ਬੇਟੇ ਦੇ ਵੀ ਤੁਹਾਡੇ?
ਹਾਂਜੀ ਵੀਰ ਜੀ, ਮੇਰੇ ਬੇਟੇ ਦੇ ਵੀ ਕਿਰਪਾਨਾਂ ਵੱਜੀਆਂ, ਉਹਦੇ ਬਚਾਅ ਕਰਨ ਦੇ ਵਿੱਚ ਮੇਰੇ ਵੱਜੀ ਹੈ। ਮੇਰੇ ਚਾਰ ਇੱਥੇ ਟਾਂਕੇ ਲੱਗੇ ਹੋਏ ਨੇ ਹੱਥ ਦੇ ਉੱਤੇ। ਉਸ ਤੋਂ ਬਾਅਦ ਮੇਰੇ ਫਾਦਰ ਨੂੰ ਪਏ ਨੇ, ਉਹਦੀ ਵੀ ਇਹਨਾਂ ਨੇ ਬਾਂਹ ਤੋੜੀ ਹੈ, ਫ੍ਰੈਕਚਰ ਉਹਦੀ ਬਾਂਹ ਹੈ। ਅਸੀਂ ਸਿਵਲ ਦੇ ਵਿੱਚ ਰਾਤ ਵੀ ਲੈ ਕੇ ਗਏ, ਹੁਣ ਵੀ ਲੈ ਕੇ ਗਏ, ਨਾ ਕੋਈ ਐਕਸਰੇ, ਨਾ ਕੋਈ ਐਡਮਿਟ, ਕੁਛ ਨਹੀਂ ਹੋਇਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀਰ ਜੀ, ਇਹਨਾਂ ਨੂੰ ਸਾਡੇ ਮਗਰੋਂ ਜਿੰਨੀ ਜਲਦੀ ਲਾਹਿਆ ਜਾਵੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੇ ਦੂਜੀ ਵਾਰੀ ਸਾਡੇ ਨਾਲ ਧੱਕਾ ਕਰਤਾ।
ਜਦੋਂ ਇਹ ਆ ਕੇ ਮੇਰੇ ਕਾਕੇ ਨੂੰ ਉੱਤੋਂ ਵੰਗਾਰ ਕੇ, ਇਹ ਕਾਕਾ ਮੇਰਾ ਬੂਹੇ ਚ ਆਇਆ, ਇਹ ਮੇਰੇ ਕਾਕੇ ਨੂੰ ਲੈ ਗਏ, ਇਹਨਾਂ ਨੇ ਦਸਤਾਰ ਤੋਂ ਲਾਹਤੀ ਹੈ। ਮੈਂ ਬੂਹਾ, ਇਹਨਾਂ ਨੇ ਰੋੜੇ ਸ਼ੁਰੂ ਕਰਤੇ, ਮੈਨੂੰ ਕੁਛ ਪਤਾ ਨਹੀਂ ਲੱਗਾ। ਮੈਂ ਆਪਦੇ ਬੱਚੇ ਲੈ ਕੇ ਦੋਵੇਂ ਤਿੰਨੇ ਪੋਤਰੀਆਂ ਤੇ ਮੇਰੇ ਨੂੰਹ, ਮੈਂ ਦੋ ਮੰਜ਼ਿਲਾਂ ਟੱਪ ਕੇ, ਤੀਜਾ ਟੱਪ ਕੇ ਅਸੀਂ ਗੁਆਂਢੀਆਂ ਦੇ ਘਰੇ ਚਲੇ ਗਏ।
ਤੁਸੀਂ ਗੁਆਂਢੀਆਂ ਘਰੇ ਚਲੇ ਗਏ ਜੀ?
ਹਾਂਜੀ, ਅਸੀਂ ਕੰਧ ਟੱਪ ਕੇ ਗੁਆਂਢੀਆਂ ਦੇ ਘਰੇ, ਪਹਿਲਾਂ ਮੈਂ ਬੱਚੇ ਕੰਧ ਸੁੱਟੇ, ਫਿਰ ਅਸੀਂ ਆਪ ਉੱਤੇ ਡਿੱਗੀਆਂ।
ਅਸੀਂ ਜਾ ਕੇ, ਮੈਂ ਤਾਂ ਉੱਥੇ ਡਿੱਗ ਪਈ ਸੀ, ਬੇਹੋਸ਼ ਹੋ ਗਈ ਸੀ।
ਇਹ ਕਦੋਂ ਦਾ ਸਮਾਂ ਹੋ ਗਿਆ ਪਹਿਲਾਂ?
ਮੈਨੂੰ ਇਹ ਜੀ 11 ਕੁ ਦਾ ਟਾਈਮ ਸੀ।
ਅੱਛਾ, 10, 10:30, 11 ਵਜੇ ਦਾ ਸਮਾਂ ਰਾਤ।
ਹਾਂਜੀ, ਬਸ ਇੰਨੇ ਕੁ ਵਜੇ ਹੋਏਗਾ, ਮੈਨੂੰ ਪੱਕਾ ਪਤਾ ਨਹੀਂ।
ਇਹ ਪ੍ਰਵਾਸੀ ਨੇ?
ਹਾਂਜੀ, ਇਹ ਬਸ ਜੀ ਜਦੋਂ ਮੇਰੇ ਮੁੰਡਿਆਂ ਨੂੰ ਆਉਂਦਿਆਂ ਨੂੰ ਵੇਖ ਲੈਂਦਾ ਨਾ, ਉਹ ਆਂਹਦਾ ਵੀ ਮੈਨੂੰ ਥਾਂ ਦੇ ਦੇ। ਮੈਨੂੰ ਦੋ ਤਿੰਨ ਵਾਰੀ ਕੱਲੀ ਨੂੰ ਧਮਕੀ ਦੇ ਹਟਿਆ। ਮੈਂ ਉਹਨੂੰ ਕਿਹਾ, ਵੀਰ ਮੈਨੂੰ ਮਾਰਦੀ ਤੇ ਲੈ, ਮੇਰੇ ਬੱਚੇ ਪਰਦੇਸੀ ਨੇ, ਅਸੀਂ ਕੱਲੀਆਂ ਜਨਾਨੀਆਂ ਨੂੰ, ਸਾਨੂੰ ਨਾ ਤਾਂ ਉਹਨਾਂ ਦੇ ਬੜੇ ਹੱਥ ਜੋੜੇ, ਮੈਂ ਸੜਕ ਤੇ ਜਾ ਕੇ ਤਰਲੇ, ਮੈਂ ਪੈਰੀਂ ਚੁੰਨੀ ਵੀ ਰੱਖੀ ਵੀ ਬੱਚੇ ਆਏ ਆ, ਉਹਨਾਂ ਨੂੰ ਰੋਟੀ ਖਾ ਲੈਣ ਦਿਓ। ਉਹਨਾਂ ਨੇ ਕੋਈ ਨਹੀਂ ਵੀਰ ਜੀ।
ਸਰ, ਤੁਸੀਂ ਗੁਰਸਿੱਖ ਪਰਿਵਾਰ ਹੈ ਕਿ ਕੋਈ ਸਮਾਜ ਜਥੇਬੰਦੀ ਆਈ ਹੈ, ਸਿੱਖ ਜਥੇਬੰਦੀ ਤੁਹਾਡੇ ਤੱਕ?
ਨਹੀਂ ਜੀ।
ਅਜੇ ਤੱਕ?
ਨਹੀਂ ਜੀ, ਸਾਡਾ ਕੋਈ ਹੈ ਹੀ ਨਹੀਂ ਕਿਸੇ ਨਾਲ ਵੀ ਐਵੇਂ ਅਸੀਂ ਕਿਸੇ ਨੂੰ ਆਖ ਕੇ ਕੋਈ ਗੱਲ ਹੋਈ ਨਹੀਂ। ਸਾਡੇ ਤਾਂ ਗਲੀ ਮਹੱਲਾ ਵਿਚਾਰਿਆਂ ਨੇ ਸਾਡੀ ਬਹੁਤ ਸਹਾਇਤਾ ਕੀਤੀ, ਨੇ ਸਾਨੂੰ ਛਡਵਾਇਆ ਵੀ ਹੈ ਤੇ ਇਹਨਾਂ ਨੇ ਫਿਰ ਬਾਅਦ ਵਿੱਚ ਸਾਰਾ ਵੀ।
ਜਿਹੜੀ ਦਰਿਆਫਤ ਕਰਨ ਤੇ ਪਤਾ ਲੱਗਦਾ ਕਿ ਦੁੱਲਚੀ ਰੋਡ ਤੇ ਇੱਕ ਰਾਤ ਝਗੜਾ ਹੋਇਆ, ਜੋ ਆਪਸ ਦੇ ਵਿੱਚ ਕੋਈ ਪਟਾਕੇ ਵਗੈਰਾ ਚਲਾਉਣ ਤੋਂ ਹੋਇਆ ਜੀ। ਇੱਕ ਧਿਰ ਚਲਾ ਰਹੀ ਸੀ, ਦੂਜੇ ਨੂੰ ਕਹਿ ਰਹੇ ਸੀ ਵੀ ਤੂੰ ਨਾ ਚਲਾ। ਉਸ ਝਗੜੇ ਦੇ ਵਿੱਚ ਦੋ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਮਾਈਨਰ ਇੰਜਰੀਜ਼ ਹੈ, ਬਟ ਜਿਹੜੇ ਉਹ ਬੰਦੇ ਫਿਰ ਵੀ ਡਾਕਟਰ ਦੇ ਕੋਲੇ ਨੇ, ਦਾਖਲ ਨੇ। ਐਸਐਚਓ ਨੂੰ ਹਦਾਇਤ ਕੀਤੀ ਗਈ ਕਿ ਉਹਨਾਂ ਦਾ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਅਤੇ ਬਣਦੀਆਂ ਧਾਰਾਵਾਂ 'ਚ ਪਰਚਾ ਦਰਜ ਕੀਤਾ
ਸਰ, ਕਹਿਣ ਨੂੰ ਤਾਂ ਨਹੀਂ ਦਿਲ ਕਰਦਾ, ਪ੍ਰਵਾਸੀ ਮਜ਼ਦੂਰ ਸੀਗੇ ਤੇ ਇੱਕ ਜਥੇਦਾਰ ਕੁੜੀ ਜਿਹੜੀ ਆ, ਉਹਦੀ ਦਸਤਾਰ ਵੀ ਲਾਹੀ ਹੈ ਤੇ ਉਹਦੇ ਵਾਸਤੇ ਜਿਹੜਾ ਗਾਤਰਾ ਉਹ ਵੀ।
ਜਾਵੇ। ਨਹੀਂ, ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਧਿਰਾਂ ਕੀ ਸੀਗੀਆਂ, ਪਰ ਜੋ ਵੀ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਡੈਫੀਨਿਟਲੀ ਕਾਰਵਾਈ।